ਸਤਿਗੁਰ ਜੀ ਅੱਜ ਫਿਰ ਤੋਂ ਇੱਕ ਆਪਣੇ ਹਲਕੇ ਦੇ ਅਜਿਹੇ ਪਿੰਡ ਵਾਸਤੇ ਸੜਕ ਬਣਾਉਣ ਦੀ ਸ਼ੁਰੂਆਤ ਕਰ ਰਹੇ ਹਾਂ ਜਿਹਨੂੰ ਕਿ ਆਜ਼ਾਦੀ ਤੋਂ ਬਾਅਦ ਹੁਣ ਤੱਕ ਕਦੇ ਸੜਕ ਨਹੀਂ ਬਣੀ ਇਹ ਪਿੰਡ ਸ਼ਾਹਪੁਰਵੇਲਾ ਜਿਹੜਾ ਕਿ ਚਾਰੇ ਪਾਸਿਆਂ ਤੋਂ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਘਿਰਿਆ ਹੋਇਆ ਪਹਿਲਾਂ ਕਿਸ਼ਤੀ ਪਾ ਕੇ ਇਸ ਪਿੰਡ ਦੇ ਵਿੱਚ ਪੁੱਜਦੇ ਹੁੰਦੇ ਸੀਗੇ ਫਿਰ ਬਾਬਾ ਲਾਹਬ ਸਿੰਘ ਜੀ ਦੀ ਕਿਰਪਾ ਹੋਈ ਬਾਬਾ ਲਾਹਬ ਸਿੰਘ ਜੀ ਨੇ ਇੱਕ ਕਾਰ ਸੇਵਾ ਦੇ ਨਾਲ ਇਸ ਪਿੰਡ ਨੂੰ ਜਿਹੜਾ ਉਹ ਪੁਲ ਬਣਾ ਕੇ ਦਿੱਤਾ ਸਤਲੁਜ ਦਰਿਆ ਦੇ ਉੱਪਰੋਂ ਲੰਘਣ ਦੇ ਲਈ ਬਾਬਾ ਜੀ ਨੇ ਪੁਲ ਤਾਂ ਬਣਾਤਾ ਪਰ ਪੁਲ ਬਣਨ ਦੇ ਬਾਵਜੂਦ ਜਿਹੜੀ ਸੜਕ ਹੈ ਉਹ ਫਿਰ ਵੀ ਇਸ ਪਿੰਡ ਨੂੰ ਨਹੀਂ ਬਣੀ ਅੱਜ ਉਹ ਸੜਕ ਬਣਾਉਣ ਦਾ ਕੰਮ ਜਿਹੜਾ ਇਸ ਪਿੰਡ ਨੂੰ ਸ਼ੁਰੂ ਕਰ ਰਹੇ ਹਾਂ ਕਰੀਬ-ਕਰੀਬ 1.5 ਕਿਲੋਮੀਟਰ ਜਿਹੜੀ ਸੜਕ ਹੈ ਉਹ ਇਸ ਪਿੰਡ ਦੇ ਸਾਰੀ ਆਬਾਦੀ ਤੱਕ ਜਿਹੜੀ ਉਹ ਬੰਨੀ ਹੈ ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਤੀ ਹੁਣ ਤੱਕ ਕੀ ਇਹਨ ਗੱਲ ਹੀ ਰਹੀ ਹੈ ਜਿਹੜੀ ਕਿ ਸਾਡੇ ਹਲਕੇ ਦੇ ਕਈ ਪਿੰਡਾਂ ਨੂੰ ਇਸ ਪਿੰਡ ਦੇ ਸਮੇਤ ਕਈ ਪਿੰਡਾਂ ਨੂੰ ਹੁਣ ਤੱਕ ਸੜਕਾਂ ਜਿਹੜੀਆਂ ਨਸੀਬ ਨਹੀਂ ਹੋ ਸਕੀਆਂ ਜਦਕਿ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਇਹ ਜਿਹੜੇ ਲੋਕਾਂ ਦਾ ਹੱਕ ਵੀ ਹੈਗਾ ਮੌਲਿਕ ਅਧਿਕਾਰ ਵੀ ਹੈਗਾ ਤੇ ਕੋਈ ਇੰਪੋਸੀਬਲ ਟਾਸਕ ਵੀ ਨਹੀਂ ਹੈ ਪਰ ਫਿਰ ਵੀ ਹੁਣ ਤੱਕ ਜਿਹੜੀਆਂ ਇਹਨਾਂ ਪਿੰਡਾਂ ਨੂੰ ਸੜਕਾਂ ਨਹੀਂ ਬਣ ਸਕੀਆਂ ਇਸ ਕਰਕੇ ਨਹੀਂ ਬਣ ਸਕੀਆਂ ਕਿਉਂਕਿ ਜਿਹੜੀ ਸਾਡੀ ਰਾਜਨੀਤੀ ਹੈ ਉਹ ਹੋਟਰਾਆਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਸਿਰਹੀ ਅਕਲ ਦੀ ਰਹਿੰਦੀ ਟਾਈਮ ਪਾਸ ਪਰ ਜਿਹੜੇ ਲੋਕਾਂ ਦੇ ਕਰਨ ਵਾਲੇ ਕੰਮ ਹੈ ਉਹ ਹੁੰਦੇ ਨਹੀਂ ਹੈ ਇਸ ਕਰਕੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਪਿੰਡਾਂ ਦੇ ਵਿੱਚ ਬਾਕੀ ਸਾਰੀਆਂ ਗੱਲਾਂ ਨੂੰ ਛੱਡ ਕੇ ਆਪਣੇ ਪਿੰਡਾਂ ਦੇ ਵਿਕਾਸ ਵੱਲ ਆਪਣੇ ਬਲ ਧਿਆਨ ਦਈਏ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਕੰਮ ਐ ਉਹ ਸਿਰੇ ਚੜਾਈ ਜਾ ਸਕਦੇ ਆ ਜੇਕਰ ਅਸੀਂ ਸਾਰੇ ਰਲ ਮਿਲ ਕੇ ਆਪਣੇ ਇੱਕੇ ਦੇ ਨਾਲ ਇਹ ਕੰਮ ਜਿਹੜੇ ਐ ਉਹ ਚੰਗੇ ਤਰੀਕੇ ਦੇ ਨਾਲ ਕਰੀਏ ਵਿਧਾਨ ਸਭਾ ਦੇ ਵਿੱਚ ਵੀ ਮੈਂ ਇਹ ਮਾਮਲਾ ਜਿਹੜਾ ਉਹ ਰੇਜ਼ ਕੀਤਾ ਸੀਗਾ ਕਿ ਸਾਡੇ ਹਲਕੇ ਦੇ ਕਈ ਐਸੇ ਪਿੰਡ ਐ ਜਿਨ੍ਹਾਂ ਨੂੰ ਹੁਣ ਤੱਕ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਾਣ ਲਈ ਪੱਕਾ ਰਸਤਾ ਵੀ ਜਿਹੜਾ ਉਹ नसीब ਨਹੀਂ ਹੋਇਆ ਅੱਜ ਇਹ ਇਸ ਪਿੰਡ ਦੇ ਲਈ ਪੱਕਾ ਰਸਤਾ ਬਣ ਦੀ ਸ਼ੁਰੂਆਤ ਹੋ ਰਹੀ ਹੈ ਔਰ ਸਾਡੇ ਇਸ ਪਿੰਡ ਦੇ ਬਜ਼ੁਰਗ ਜਿਹੜੇ ਕਿ ਕਰੀਬ 90 ਸਾਲ ਦੇ ਨੇ ਬਾਬਾ ਜੀ ਬਾਬਾ ਪਿਆਰਾ ਸਿੰਘ ਜੀ ਉਹ ਤੱਕ ਲਾ ਕੇ ಗ್ರಾಮ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਪਿੰਡ ਦੀਆਂ ਸਾਰੀਆਂ ਪਤਵੰਤੀਆਂ ਸਸ਼ਕਤੀਆਂ ਦੀ ਹਾਜ਼ਰੀ ਦੇ ਵਿੱਚ ਤੱਕ ਲਾ ਕੇ ਕਰੀਬ 55-60 ਲੱਖ ਦੀ ਲਾਗਤ ਨਾਲ ਬਣਨ ਵਾਲੇ ਇਸ ਸੜਕ ਦੀ ਸ਼ੁਰੂਆਤ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਸੜਕ ਦੀ ਦੇਣ ਹੈ ਕੰਡਾ ਸਾਹਿਬ ਦੀ ਤੇ ਬਾਕੀ ਨਹੀਂ ਵਾਟਰ ਸਪਲਾਈ ਵੀ ਪਿੰਡ ਵਿੱਚ ਲਗਣੀ ਲਾਣੀ ਹੈ ਟੀਵਲ ਕਾਰਪੋਰੇਸ਼ਨ ਨੇ ਟੀਵਲ ਵੀ ਨਹੀਂ ਦਵਾਇਆ ਪਿੰਡ ਦੀ ਸਚਾਈ ਵਾਸਤੇ ਤੇ ਬਾਕੀ ਡੰਗਾ ਵੀ ਨਹੀਂ ਲਵਾਣਾ ਹੈ ਲਗਭਗ 1.5 ਤੋਂ 2 ਕਿਲੋਮੀਟਰ ਤੇ ਕਰੋੜ ਤੋਂ ਉੱਪਰ ਰਕਮ ਬਣ ਜਾਂਦੀ ਜਿਹੜੀ ਸਾਡੇ ਛੋਟੇ ਜਿਹੇ ਪਿੰਡ ਨੂੰ ਇਹ ਦੇ ਰਹੇ ਬਹੁਤ ਬੜੀ ਦੇਣ ਹੈ ਅਸੀਂ ਸਮੂਹ ਪਿੰਡ ਵਾਸੀ ਇਨਾਂ ਦੇ ਬਹੁਤ ਬਹੁਤ ਰਿਣੀ ਐ ਬਹੁਤ ਬਹੁਤ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫਤਿਹ ਇੰਦਸ਼ਾ ਪਰ ਬੇਲੇ ਬਲਾਂ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਪਰ ਆਇਆ ਹੈ ਇਹ ਐਮਐਲਏ ਸਾਹਿਬ ਨੇ ਅਜਨੇ ਪੱਤਰ ਆ ਕੇ ਸਾਡੇ ਪਿੰਡ ਨੂੰ ਬਹੁਤ ਬੜੀ ਸਵਾਦ ਦਿੱਤੀ ਐ ਤੇ ਬਹੁਤ ਹੀ ਤਨਵਾਦ ਇਹ ਸਾਨੂੰ ਸੁਭਾਗਾ ਸਮਾਂ ਮਿਲਿਆ ਬਹੁਤ ਬਹੁਤ ਤਨਵਾਦ ਹੈ ਨੇ ਸਾਨੂੰ ਤੋਂ ਸਾਡੀ ਪਿੰਡ ਵਾਸਤੇ ਵੀ ਮੰਗਤੀ ਕਿ ਸਾਡਾ ਇਹ ਰਸਤਾ ਪੱਕਾ ਕੀਤਾ ਜਾਵੇ ਅਲਟਾ ਕੇ ਸਰਕਾਰਾਂ ਅਤਾਲੀ ਪਲਦੀ ਸਰਕਾਰ ਵੀ ਤੇ ਕਾਂਗਰਸ ਸਰਕਾਰ ਵੀ ਦੇ ਉਹਨਾਂ ਨੇ ਸਾਡਾ ਇਹ ਰਸਤਾ ਪੱਕਾ ਨਹੀਂ ਕੀਤਾ ਪਰ ਇਹ ਸਾਡੇ ਲੋਕ ਪ੍ਰਤਿਨਿਧ ਐਮਐਲਏ ਦਿਨੇਸ਼ ਢੱਡਾ ਸਾਦਕਾ ਇਹ ਸਾਡਾ ਰਸਤੇ ਦਾ ਕੰਮ ਸ਼ੁਰੂ ਹੋਇਆ ਅਸੀਂ ਐਮਐਲਏ ਦਾ ਧੰਨਵਾਦ ਕਰਦੇ ਹਾਂ ਬਾਈ ਗੁਰਜੀ ਦਾ ਖਲਚਾ ਬਾਈ ਬਿੰਦੀ ਦਾ ਦੇਖੋ ਇਹ ਸਾਡੇ ਪਿੰਡ ਦੇ ਵਿੱਚ ਬਹੁਤ ਪੁਰਾਣੇ ਸਮੇਂ ਦੇ ਕੰਮ ਸਿੰਘਮ 70 ਸਾਲੇ ਹੋ ਗਏ ਜੀ ਕੋਈ ਰਸਤਾ ਕੋ ਹੋਰ ਨਹੀਂ ਸੀਗਾ ਐਡਾ ਸਾਹਮਣਾ ਸਾਡੇ ਪਿੰਡ ਨੂੰ ਇਹ ਰਾਹ ਦੀ ਤਬਾਦ ਦੇ ਕੇ ਸੜਕ ਵੀ ਬਹੁਤ ਵਧੀਆ ਕੰਮ ਕੀਤਾ ਜੀ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਜੀ ਅਸੀਂ ਇਹਨਾਂ ਦੇ ਰਿਣੀ ਰਹਾਂਗੇ